ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੱਚੇ ਪਾਤਸ਼ਾਹ ਮਹਾਰਾਜ ਦੀ ਬਚਨ ਬਾਣੀ ਆਪਾਂ ਵਿਚਾਰਦੇ ਰਹਿੰਦੇ ਹਾਂ। ਦੂਈ ਕੁਦਰਤ ਸਾਜੀਐ ਕਰ ਆਸਨ ਡਿਠੋ ਚਾਉ। ਇੱਕ ਤਾਂ ਵਾਹਿਗੁਰੂ ਜੀ ਆਪ ਨੇ, ਫਿਰ ਵਾਹਿਗੁਰੂ ਜੀ ਨੇ ਆਪਦਾ ਆਪਦੇ ਵਿੱਚੋਂ ਹੀ ਰੂਪ ਧਾਰਿਆ, ਆਪਦਾ ਦੂਜਾ ਰੂਪ, ਜਿਹਨੂੰ ਆਪਾਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਫੋਟੋ ਸਟੇਟ। ਇਹ ਜਿਹੜਾ ਫੋਟੋ ਸਟੇਟ ਹੈ, ਇਹ ਜੋ ਸੰਸਾਰ ਆਪਾਂ ਨੂੰ ਦਿਖਦਾ ਨਾ, ਦ੍ਰਿਸ਼ਟਮਾਨ, ਇਹਨਾਂ ਅੱਖਾਂ ਨਾਲ ਜਿਹੜਾ ਆਪਾਂ ਦੇਖਦੇ ਹਾਂ, ਇਹ ਮਿਥਿਆ ਹੈ, ਮਿਥੇਨਾ ਹੈ, ਇਹ ਸਦਾ ਰਹਿਣ ਵਾਲਾ ਨਹੀਂ। ਇਹ ਫੋਟੋ ਸਟੇਟ ਹੈ, ਅਸਲੀ ਨਹੀਂ। ਪਰ ਅਸਲੀ ਨਹੀਂ ਹੈਗੀ, ਪਰ ਅਸਲੀ ਨਾ ਹੋਣ ਦੇ ਬਾਵਜੂਦ ਇਹਦੇ ਵਿੱਚ ਅਸਲ ਦੀ ਜੋਤ ਹੈ। ਜਿਵੇਂ ਮਾਤਾ ਪਿਤਾ ਨੇ, ਮਾਤਾ ਪਿਤਾ ਦੇ ਸੰਜੋਗ ਤੋਂ ਬਾਲਕ ਜਨਮ ਲੈਂਦਾ ਹੈ, ਉਸ ਬਾਲਕ ਦੇ ਵਿੱਚ ਮਾਤਾ ਪਿਤਾ ਦਾ ਮੜੰਗਾ। ਤੁਸੀਂ ਖਾਸ ਕਰਕੇ ਇੱਕ ਖਿਆਲ ਦੇਖਿਓ, ਜਦੋਂ ਬੱਚਾ ਨਾ ਛੋਟਾ ਹੁੰਦਾ ਉਹਦੀ ਆਵਾਜ਼ ਪਤਲੀ ਹੁੰਦੀ ਹੈ, ਲਗਭਗ ਨੱਬੇ ਕੁ ਪਰਸੈਂਟ ਆਪਾਂ ਕਹਿ ਸਕਦੇ ਹਾਂ। ਜਦੋਂ ਬੱਚੇ ਦੀ ਆਵਾਜ਼ ਬਚਪਨ ਦੇ ਵਿੱਚ ਪਤਲੀ ਹੁੰਦੀ ਹੈ ਨੇ, ਉਹਦੀ ਆਵਾਜ਼ ਮਾਂ ਵਰਗੀ ਹੁੰਦੀ ਹੈ। ਜਦੋਂ ਥੋੜ੍ਹਾ ਜਿਹਾ ਉਹਦੀ ਆਵਾਜ਼ ਪੰਦਰਾਂ, ਸੋਲਾਂ, ਸਤਾਰਾਂ ਸਾਲ ਦਾ ਹੁੰਦਾ, ਆਵਾਜ਼ ਭਰ ਭਰ ਜਾਂਦੀ ਹੈ, ਜਿਹੜਾ ਪੁੱਤਰ ਹੁੰਦਾ ਹੈ, ਫਿਰ ਪਿਤਾ ਵਰਗੀ ਆਵਾਜ਼ ਹੋਣ ਲੱਗ ਜਾਂਦੀ ਹੈ ਉਹਦੀ। ਜਾਣੀ ਮਾਤਾ ਪਿਤਾ ਸੰਜੋਗ ਤੋਂ ਬੱਚੇ ਜੋ ਜਨਮ ਲੈਂਦੇ ਨੇ, ਉਹਨਾਂ ਦੇ ਵਿੱਚ ਮਾਤਾ ਪਿਤਾ ਦੀ ਅੰਸ਼ ਹੁੰਦੀ ਹੈ। ਮਾਤਾ ਪਿਤਾ ਦਾ ਮੂੰਹ ਮਹਾਂਦਰਾ ਮੜੰਗਾ ਹੁੰਦਾ ਹੈ। ਇਉਂ ਹੀ ਜੋ ਵੀ ਵਾਹਿਗੁਰੂ ਨੇ ਸਾਜਿਆ, ਉਹਦੇ ਵਿੱਚ ਵਾਹਿਗੁਰੂ ਦਾ ਮੜੰਗਾ, ਮੂੰਹ ਮਹਾਂਦਰਾ, ਵਾਹਿਗੁਰੂ ਦੀ ਸ਼ਕਤੀ, ਵਾਹਿਗੁਰੂ ਦੀ ਜੋਤ ਹੈ। ਸਭ ਮੈਂ ਜੋਤ ਜੋਤ ਹੈ ਸੋਈ, ਗੁਰਸਾਖੀ ਜੋਤ ਪ੍ਰਗਟ ਹੋਏ।
ਸੋ ਦੂਈ ਕੁਦਰਤ ਸਾਜੀ। ਇਹ ਜਿਹੜੀ ਕੁਦਰਤ ਮਹਾਰਾਜ ਨੇ ਸਾਜੀ ਹੈ, ਇੱਕ ਤਾਂ ਹੁੰਦਾ ਨਾ ਕਰਤਾ, ਇੱਕ ਹੁੰਦੀ ਹੈ ਕੁਦਰਤ। ਕਰਤਾ ਕੀ ਹੈ? ਜਿਵੇਂ ਬਰਾਗਣ ਹੈ, ਇਹ ਬਰਾਗਣ ਮਿਸਤਰੀ ਨੇ ਬਣਾਈ ਹੈ, ਲੱਕੜ ਤਰਾਸ਼ਣ ਵਾਲੇ ਮਿਸਤਰੀ ਨੇ, ਤਰਖਾਣ ਨੇ। ਤਰਖਾਣ ਦਾ ਮਤਲਬ ਹੈ ਤਰਾਸ਼ਣ ਵਾਲਾ। ਤਰਖਾਣ ਕਰਤਾ ਹੈ, ਇਹ ਬਰਾਗਣ ਤਰਖਾਣ ਦੀ ਕੁਦਰਤ ਹੈ। ਜਿਵੇਂ ਇਹਨਾਂ ਬਸਤਰਾਂ ਦਾ, ਕੱਪੜਿਆਂ ਦਾ ਜਿਹੜਾ ਸਿਉਣ ਵਾਲਾ ਹੈ, ਸਿਉਣ ਵਾਲਾ ਹੈ, ਉਹ ਟੇਲਰ ਹੈ, ਦਰਜੀ ਹੈ। ਟੇਲਰ ਕਰਤਾ ਹੈ ਤੇ ਜਿਹੜਾ ਆਹ ਕੱਪੜੇ ਸੀਵੇ ਨੇ ਨੇ ਇਹ ਉਹਦੀ ਕੁਦਰਤ ਹੈ ਟੇਲਰ ਦੀ। ਇਉਂ ਹੀ ਤੂੰ ਮੈਂ ਅਸੀਂ ਸਾਰਾ ਜੋ ਸ੍ਰਿਸ਼ਟੀ ਹੈ ਇਹ ਕੁਦਰਤ ਹੈ। ਫੁੱਲ, ਪੇੜ ਪੌਦੇ, ਧਰਤੀ, ਆਕਾਸ਼, ਪਾਣੀ, ਚੰਦ, ਸੂਰਜ, ਸਭ ਇਹ ਕੁਦਰਤ ਹੈ। ਕਰਤਾ ਵਾਹਿਗੁਰੂ ਆਪ ਹੈ, ਅਕਾਲ ਪੁਰਖ। ਇਸ ਦੇ ਵਿੱਚ ਦੂਈ ਕੁਦਰਤ ਮਾਇਆ, ਇਹ ਮਾਇਆ ਸਭ। ਇੱਕ ਤਾਂ ਮਾਇਆ ਹੋ ਗਈ ਹੋਰ ਜੋ ਦਿਖਦਾ ਹੈ ਕੁਦਰਤ, ਇੱਕ ਮਾਇਆ ਉਹ ਹੈ ਜਿਹਨੂੰ ਆਪਾਂ ਧਨ ਦੌਲਤ, ਪੈਸੇ ਕਹਿ ਦਿੰਦੇ। ਇਹ ਸੰਗਤ ਜੀ ਸਮਾਜ ਦੀ ਰੀੜ੍ਹ ਦੀ ਹੱਡੀ ਹੈ। ਜਿਹਨੂੰ ਇਹ ਨਹੀਂ ਮਿਲਦੀ ਉਹਨੂੰ ਆਪਾਂ ਗਰੀਬ ਕਹਿੰਦੇ ਆ। ਗਰੀਬ ਬੰਦੇ ਦੀ ਸੰਗਤ ਜੀ ਕੋਈ ਜੂਨ ਨਹੀਂ ਹੁੰਦੀ। ਜਿੰਨਾ ਮਰਜ਼ੀ ਉਹ ਸੱਚ ਬੋਲੇ, ਕਿਸੇ ਨੂੰ ਭਾਵਦਾ ਹੀ ਨਹੀਂ, ਅਗਲਾ ਕਹਿੰਦਾ ਇਹ ਤਾਂ ਐਵੇਂ ਮਾਰੀ ਜਾਂਦਾ ਬਸ। ਕਿਉਂਕਿ ਲੋਕ ਦੋ ਪਲੜੇ ਵਿੱਚ ਰੱਖਦੇ ਨੇ, ਇੱਕ ਪਾਸੇ ਉਹਦੀ ਮਾਇਆ ਨੂੰ ਰੱਖਦੇ ਨੇ, ਬੰਦੇ ਦੀ ਅਮੀਰੀ ਨੂੰ, ਉਹਦੀ ਆਰਥਿਕ ਗੱਲਬਾਤ ਨੂੰ, ਇੱਕ ਪਾਸੇ ਉਹਨੂੰ। ਜੇ ਗਰੀਬ ਹਲਕਾ ਹੈ ਤਾਂ ਸੰਗਤ ਜੀ ਉਹਦੀ ਗੱਲ ਨਹੀਂ ਪੁੱਛੀ ਜਾਂਦੀ, ਨਾ ਉਹਦੀ ਕੋਈ ਸੁਣੇ, ਨਾ ਉਹਦੀ ਸੱਚਾਈ ਕੋਈ ਮੰਨੇ, ਨਾ ਉਹਦਾ ਪ੍ਰਭਾਵ ਪਵੇ। ਮਾਇਆ 'ਚ ਨਹੀਂ ਤਾਕਤ ਹੈ। ਕਿਉਂ? ਮਹਾਰਾਣੀ ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਸਾਜੀ ਹੈ। ਸੋ ਮਾਇਆ ਚਾਹੀਦੀ ਹੈ ਹਰ ਇੱਕ ਬੰਦੇ ਨੂੰ, ਇਸ ਬਿਨਾਂ ਕੋਈ ਨਹੀਂ ਕਿਸੇ ਨੂੰ ਪੁੱਛਦਾ ਹੈਗਾ। ਤੇ ਇਹ ਤੋਂ ਰਹਿਤ ਸਾਧੂ ਸੰਤ ਨੇ ਜਿਹੜੇ, ਜਿਨ੍ਹਾਂ ਨੂੰ ਪਰਮੇਸ਼ਰ ਦੀ ਸੋਝੀ ਹੈ, ਵਾਹਿਗੁਰੂ ਦਾ ਭਜਨ ਹੀ ਭਜਨ ਕਰਦੇ ਨੇ, ਉਹਨਾਂ ਦੇ ਪਿੱਛੇ ਪਿੱਛੇ ਫਿਰਦੀ ਹੈ। ਕਿਉਂ? ਮਾਇਆ ਜਿਹੜੀ ਮਾਇਆ ਇਉਂ ਕਹਿ ਲਓ ਇਹ ਵਾਹਿਗੁਰੂ ਦੇ ਵਾਹਿਗੁਰੂ ਦੀ ਇਸਤਰੀ ਹੈ।
ਵਾਹਿਗੁਰੂ ਨੂੰ ਕੌਣ ਪਿਆਰਾ ਹੈ? ਸਭ ਤੋਂ ਪਿਆਰਾ ਹੈ ਭਗਤ। ਜਿਵੇਂ ਕਿਸੇ ਮੁੱਖ ਮੰਤਰੀ ਦਾ ਪੀਏ ਹੈ, ਆਪਾਂ ਕਹਿੰਦੇ ਪੀਏ ਨਾਲ ਗੱਲ ਕਰਾ ਦੇ, ਨੇੜੇ ਹੈ ਨਾ ਉਹ। ਪਰ ਪਰਮਾਤਮਾ ਦੇ ਘਰ ਭਗਤ ਨੂੰ ਪੀਏ ਨਹੀਂ ਕਿਹਾ ਜਾਂਦਾ, ਬਰਾਬਰ ਦਾ ਦਰਜਾ ਵੀ ਕਿਹਾ ਜਾਂਦਾ ਹੈ। ਹਰ ਜਨ ਹਰ ਦੁਈ ਇੱਕ ਹੈ, ਬੇਵਿਚਾਰ ਕਛ ਨਾਹੀ। ਮਾਇਆ ਜਿਹੜੀ ਜਿਹੜੀ ਪਹੁੰਚ ਹੈ ਨਾ, ਮਾਇਆ ਜੀ ਸਫਲਾ ਹੋਣੀ ਚਾਹੇ ਤਾਂ ਉਹ ਭਗਤਾਂ ਦਾ ਜਾਣੀ ਕਿ ਬੇਨਤੀ ਕਰਦੇ ਭਗਤਾਂ ਮੂਹਰੇ ਵੀ ਮੈਨੂੰ ਐਸੀ ਜਗ੍ਹਾ ਤੇ ਲਾਓ ਕਿ ਮੇਰਾ ਮੈਂ ਸਫਲ ਹੋਵਾਂ, ਪੁੰਨਦਾਨ ਤੇ ਲਾਓ। ਸੱਚੇ ਪਾਤਸ਼ਾਹ ਮਹਾਰਾਜ ਦੇ ਆਪ ਅਕਾਲ ਪੁਰਖ ਨੇ ਮਾਇਆ ਸਾਜੀ ਹੈ। ਜਿਹਨੂੰ ਮਾਇਆ ਦੀ ਲੋੜ ਹੈ ਸੰਗਤ ਜੀ, ਤਾਂ ਪਰਮੇਸ਼ਰ ਦੀ ਆਰਾਧਨਾ ਆਰਾਧਨਾ ਕਰੋ। ਉਹਦੇ ਵਾਸਤੇ ਇੱਕ ਤੁਹਾਨੂੰ ਸ਼ਬਦ ਦੱਸ ਦਿੰਦੇ ਆ। ਉਹਦੇ ਹੈ ਮਾਰੂ ਰਾਗ ਦੇ ਵਿੱਚ, ਮਾਰੂ ਰਾਗ ਮਾਰੂ ਵਾਰ ਦੱਖਣੇ ਮਹੱਲਾ ਪੰਜਵਾਂ ਪੌੜੀ। ਜਾ ਤੂੰ ਮੇਰੇ ਵੱਲ ਹੈ, ਵਾਵੇ ਨਾਲ ਵੱਲ ਹੈ, ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਤੂੰ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਲਖਮੀ ਤੋੜਨਾ ਆਵੇ ਖਾ ਖਰਚ ਰੰਦਾ, ਲੱਖ ਚੁਰਾਸੀ ਮੇਦਨੀ ਸਭ ਸੇਵਕ ਨੰਦਾ, ਵੈਰੀ ਮਿੱਤਰ ਸਿਵ ਕੀਤਿਆ ਨਾ ਮੰਗੈ ਬੰਦਾ। ਲੇਖ ਕੋਈ ਨ ਬੱਚੇ ਜਹਰ ਬਖਸ਼ਦਾ ਆਨੰਦ ਪੈ ਸੁਖ ਪਾਇ ਮਿਲ ਗੁਰੂ ਬੰਦਾ, ਸਭੇ ਕਾ ਸਵਾਰ ਜਾ ਤੁਧ ਪਾ ਬੰਦਾ। ਮਗਰੋਂ ਕਹਿਣਾ ਨਮਹਿ, ਉਹ ਸ਼ਬਦ ਨੂੰ ਨਮਸਕਾਰ ਹੈ। ਆਦਿ ਗੁਰੇ ਨਮਹਿ ਜਿਵੇਂ ਕਹਿੰਦੇ ਕਹਿੰਦੇ ਆ, ਜੁਗਾਦ ਗੁਰੇ ਨਮਹਿ। ਮੂਹਰੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਲਾਓ ਜਾਂ ਸਾਰਾ ਮੂਲ ਮੰਤਰ ਲਾਓ। ਜਿੰਨਾ ਤੁਸੀਂ ਵੱਧ ਤੋਂ ਵੱਧ ਕਈ ਕਈ ਮਾਲਾ ਇਸ ਸ਼ਬਦ ਦੀਆਂ ਫੇਰੋਗੇ ਸੰਗਤ ਜੀ, ਪਹਿਲੀ ਵਾਰ ਤੁਹਾਨੂੰ ਮਾਇਆ ਮਿਲੇਗੀ। ਜੇ ਮਾਇਆ ਨਾ ਵੀ ਮਿਲੀ, ਕਿਉਂਕਿ ਘੱਟ ਜਾਪ ਹੋ ਹੋਣ ਕਰਕੇ ਮਾਇਆ ਨਹੀਂ ਮਿਲਦੀ, ਜੇ ਥੋੜ੍ਹੇ ਜਾਪ, ਬਿਲਕੁਲ ਥੋੜ੍ਹਾ ਜਾਪ ਹੋਵੇ, ਤਾਂ ਤੁਹਾਡੇ ਜਿਹੜੇ ਤੁਸੀਂ ਕਾਰਜ ਕਰਦੇ ਹੋ ਕਾਰਜ ਵਿੱਚ ਤਰੱਕੀ ਹੋਵੇਗੀ, ਕਾਰਜ ਵਿੱਚ ਤਰੱਕੀ ਹੋਵੇਗੀ। ਜੇ ਫੇਰ ਵੀ ਨਾ ਹੋਵੇ, ਫਿਰ ਉਹਦੇ ਕਈ ਕਾਰਨ ਹੁੰਦੇ ਨੇ, ਜਿਵੇਂ ਘਰ ਵਿੱਚ ਹੋਰ ਤਰ੍ਹਾਂ ਦੀ ਗੜਬੜ ਹੋਣੀ ਜਾਂ ਨਿਤਨੇਮ ਨਾਮ ਨਿਤਨੇਮ ਨਾਲ ਨਾ ਕਰਨਾ ਤਾਂ ਵੀ। ਪਰ ਜਿਹਨੇ ਮਾਇਆ ਦੀ ਪ੍ਰਾਪਤੀ ਕਰਨੀ ਹੈ, ਆਹ ਸ਼ਬਦ ਦੀ ਖੂਬ ਆਰਾਧਨਾ ਕਰੋ ਦਿਨ ਰਾਤ। ਇਹ ਸ਼ਬਦ ਦੀ ਆਰਾਧਨਾ ਕਈ ਸਾਡੇ ਮਿੱਤਰਾਂ ਨੇ ਕੀਤੀ ਹੈ, ਉਹਨਾਂ ਬਾਰੇ ਮੈਂ ਤੁਹਾਨੂੰ ਖੁੱਲ੍ਹ ਕੇ ਦੱਸੂ ਉਹਨਾਂ ਕੋਲ ਕੀ ਕੁਛ ਆਇਆ। ਕੋਠੀਆਂ ਪਾਈ ਬੈਠੇ ਨੇ, ਜਮਾਂ ਗਰੀਬ ਸੀ ਸੰਗਤ ਜੀ, ਐ ਨਾ ਸਾਬਣਾਂ ਕੱਪੜੇ ਧੋਣ ਵਾਸਤੇ, ਮਿਰਚਾਂ ਦਾ ਅੰਬ ਦਾ ਅਚਾਰ ਮੰਗਦੇ, ਡੱਬਾ ਲੈ ਲੈ ਕੇ ਜਾਂਦੇ ਵੀ ਪ੍ਰਸ਼ਾਦਾ ਪਾਣੀ ਨਹੀਂ ਹੈਗਾ, ਕੋਈ ਨਹੀਂ ਪੁੱਛਦਾ ਸੀਗਾ। ਪਰ ਉਹਨਾਂ ਨੇ ਆਰਾਧਨਾ ਕੀਤੀ, ਕੁਝ ਸਾਲਾਂ ਬਾਅਦ ਉਹਨਾਂ ਨੂੰ ਨਾ ਕੋਠੀਆਂ ਕਾਰਾਂ ਸੰਗਤ ਜੀ ਬਹੁਤ ਕੁਛ ਹੋਇਆ। ਉਹਨਾਂ ਬਾਰੇ ਤੁਹਾਨੂੰ ਚਾਨਣਾ ਪਾਵਾਂਗੇ। ਪਰ ਜਾ ਤੂੰ ਮੇਰਾ ਵੱਲ ਹੈ, ਇਹਦਾ ਜਿਹੜਾ ਜਾਪ ਤੁਸੀਂ ਬਹੁਤ ਕਰੋ, ਸ਼ੁਰੂ ਕਰ ਦਿਓ, ਬਹੁਤ ਧਨ ਦੌਲਤ ਆਵੇਗੀ ਤੁਹਾਡੇ ਕੋਲੇ। ਲਖਮੀ ਤੋਟ ਨਾ ਆਵਈ ਖਾਏ ਖਰਚ ਰਹੰਦਾ। ਲਖਮੀ ਲక్ష్ਮੀ ਤੋਟ ਨਹੀਂ ਆਉਂਦੀ, ਤੋੜਾ ਨਹੀਂ ਆਉਂਦਾ। ਖਾਓ, ਖਰਚੋ, ਦੂਜਿਆਂ ਨੂੰ ਦਿਓ, ਭਲੇ ਲੋਕਾਂ ਗਰੀਬ ਲੋਕਾਂ 'ਚ ਵੰਡੋ, ਉਹਨਾਂ ਦੇ ਕੰਮ ਸੰਵਾਰੋ।
ਤੋਟ ਆਉਂਦੀ ਨਹੀਂ। ਮਹਾਰਾਜ ਜੀ ਪਾਤਸ਼ਾਹ ਕਹਿੰਦੇ ਨੇ, ਜਿਹੜਾ ਮਹਾਰਾਜ ਨੇ ਪਹਿਲਾਂ ਨਾ ਉਹਦੇ ਵਰਾ ਉਹਦੇ ਵਿੱਚ ਮਹਾਰਾਜ ਕਹਿ ਕੇ ਨਾ ਸ਼ਬਦ ਨੂੰ ਉਹਦੇ ਵਿੱਚ ਸ਼ਕਤੀ ਪਾ ਦਿੰਦੇ ਸੀ। ਜਿਵੇਂ ਆਪਾਂ ਕਹਿੰਦੇ ਆ ਵੀ ਆਹ ਚੀਜ਼ ਹੈ ਭਾਈ, ਇਹਦੇ ਵਿੱਚ ਇਹ ਆਹ ਚੀਜ਼ ਪਾਤੀ ਤੈਨੂੰ, ਆਹ ਤਿਆਰ ਕਰਤੀ, ਖਾ ਲੈ। ਮਹਾਰਾਜ ਕਹਿੰਦੇ ਲక్ష్ਮੀ ਤੋਟ ਨਾ ਆ ਵੀ ਕਹਿ ਕੇ ਉਹਦੇ ਵਿੱਚ ਸ਼ਕਤੀ ਪਾ ਦਿੰਦੇ ਮਾਇਆ ਵੀ ਜਾ ਜਿਹੜਾ ਸ਼ਬਦ ਜਪੂਗਾ, ਮਾਇਆ ਤੂੰ ਕੰਮ ਕਰੀ, ਮਾਇਆ ਨੂੰ ਹੁਕਮ ਹੋ ਜਾਂਦਾ। ਇਹ ਸ਼ਬਦ ਦੀ ਆਰਾਧਨਾ ਕਰੋ, ਬੱਲੇ ਬੱਲੇ ਹੋ ਜਾਏਗੀ, ਕਿਰਪਾ ਹੀ ਹੋਏਗੀ ਮਹਾਰਾਜ। ਬਹੁਤ ਜਪੋ ਇਹਨੂੰ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।